ਦੋਸਤੋ, ਸ਼ੀਸ਼ ਮਹਿਲ ਦੇ ਬਿਲਕੁਲ ਨਾਲ ਦੀ ਨਿਸ਼ਾਨ ਸਾਹਿਬ ਦੇ ਕੋਲੋਂ ਆਪਾਂ ਤੁਹਾਨੂੰ ਯਮਨਾ ਨਦੀ ਦਾ ਸੀਨ ਦਿਖਾਉਂਦੇ ਆ ਜੀ, ਜਿੱਥੇ ਪੌੜੀਆਂ ਦੇ ਰਸਤੇ ਤੁਸੀਂ ਦੇਖ ਸਕਦੇ ਹੋ, ਸਾਹਮਣੇ ਯਮਨਾ ਨਦੀ ਨੂੰ ਰਸਤਾ ਜਾਂਦਾ ਜੀ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਵਾਈਮਾਨ ਹੋ ਕੇ ਕੁਦਰਤ ਦੇ ਨਜ਼ਾਰੇ ਵੇਖਦੇ ਤੇ ਸ਼ੀਸ਼ ਤੇ ਦਸਤਾਰ ਸਜਾਇਆ ਕਰਦੇ ਸਨ। ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਵੀਆਂ ਤੋਂ ਕਵੀਆਂ ਕਵਿਤਾਵਾਂ ਸੁਣਦੇ ਸਨ ਤੇ ਉਹਨਾਂ ਨੂੰ ਸੋਨੇ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦਾ ਪੂਰਾ ਨਕਸ਼ਾ ਤਿਆਰ ਕਰਿਆ ਹੋਇਆ ਸ਼ੀਸ਼ੇ ਦੇ ਵਿੱਚ। ਗੁਰਦੁਆਰਾ ਸਾਹਿਬ ਜੀ ਦੇ, ਦਰਬਾਰ ਸਾਹਿਬ ਜੀ ਦੇ ਆਪਾਂ ਤੁਹਾਨੂੰ ਕਰਾਉਂਦੇ ਆ ਦਰਸ਼ਨ, ਵੀਡੀਓ ਨਾਲ ਬਣੇ ਰਹੋ। ਕੋਲੋਂ ਬਿਲਕੁਲ ਸ਼ਾਂਤ ਹੋ ਕੇ ਲੰਘਦੀ ਆ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਚਨਾਂ ਦੇ ਅਨੁਸਾਰ। ਇਤਿਹਾਸ ਨੂੰ ਵੀ ਦੇਖ ਸਕਦੇ ਹੋ, ਮੇਰੀ ਵੀਡੀਓ ਦੇ ਵਿੱਚੋਂ ਸ਼ਾਰਟ ਲੈ ਲਓ, ਸਕਰੀਨਸ਼ਾਟ। ਹੋਣੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਸੇਵਾ ਕਰ ਰਹੇ ਨੇ। ਦੇਖ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Bunty Punjabi vlog and travel. ਦੋਸਤੋ, ਅਸੀਂ ਦੇਹਰਾਦੂਨ ਦੇ ਵਿੱਚ ਘੰਟਾ ਘਰ ਦੇ ਕੋਲ ਰਾਤੀ ਰੁਕੇ ਸੀਗੇ ਜੀ। ਸਮਾਂ ਹੋ ਗਿਆ ਸੀ ਜ਼ਿਆਦਾ, ਨੌ ਵੱਜ ਗਏ ਸੀਗੇ ਰਾਤ ਦੇ, ਤੇ ਅਸੀਂ ਆ ਰਹੇ ਸੀ ਜੋਸ਼ੀ ਮਠ ਤੋਂ, ਸਿੱਧਾ ਇੱਥੇ ਰੁਕੇ ਆ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ gurudwara paonta sahib ji ਦੇ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਸ ਧਰਤੀ ਨੂੰ ਭਾਗ ਲਾਏ ਜੀ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਤੇ ਚੱਲਦੇ ਹਾਂ ਹੁਣ ਦੋਸਤੋ ਆਪਾਂ paonta sahib ਜੀ। ਯਮਨਾ ਨਦੀ ਦੇ ਉੱਪਰ ਬਿਲਕੁਲ ਪੁਲ ਦੇ ਉੱਪਰ ਆ ਗਏ ਅਸੀਂ। ਸਾਹਮਣੇ ਨੀਚੇ ਯਮਨਾ ਨਦੀ ਵਗ ਰਹੀ ਆ ਤੇ ਸਾਹਮਣੇ paonta sahib ਅਸੀਂ ਪਹੁੰਚ ਚੁੱਕੇ ਹਾਂ। ਵੀਡੀਓ ਨਾਲ ਦੋਸਤੋ ਬਣੇ ਰਹੋ। ਸ਼੍ਰੀ ਗੁਰਦੁਆਰਾ ਸਾਹਿਬ ਜੀ ਦੇ ਆਪਾਂ ਤੁਹਾਨੂੰ ਕਰਾਉਨੇ ਆ ਦਰਸ਼ਨ। ਲੈ ਕੇ ਚੱਲਦੇ ਆ ਆਪਾਂ ਪੌੜੀਆਂ ਦੇ ਰਸਤੇ ਤੋਂ ਇਸ ਯਮਨਾ ਨਦੀ ਦੇ ਵਿੱਚ ਵੀ ਆਵਾਂਗੇ, ਦਰਸ਼ਨ ਕਰਵਾਵਾਂਗੇ ਤੁਹਾਨੂੰ। ਇਹ ਯਮਨਾ ਨਦੀ ਉਹੀ ਨਦੀ ਆ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕਹਿਣ ਤੇ ਬਿਲਕੁਲ ਸ਼ਾਂਤ ਹੋ ਕੇ ਇਸ ਏਰੀਏ ਦੇ ਵਿੱਚੋਂ, ਦੇਖ ਸਕਦੇ ਹੋ, ਇੱਥੋਂ ਜਿੱਥੇ ਗੁਰਦੁਆਰਾ ਸਾਹਿਬ ਆ ਉੱਥੇ ਪੌੜੀਆਂ ਕੋਲੋਂ ਬਿਲਕੁਲ ਸ਼ਾਂਤ ਹੋ ਕੇ ਲੰਘਦੀ ਆ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਚਨਾਂ ਦੇ ਅਨੁਸਾਰ। ਦੇਖ ਸਕਦੇ ਹੋ ਤੁਸੀਂ ਕਿੰਨਾ ਕੁ ਪਿਆਰਾ ਜਿਹਾ ਵਿਊ ਆ ਰਿਹਾ ਗੁਰਦੁਆਰਾ ਸਾਹਿਬ ਜੀ ਦਾ। ਜਿੰਨੇ ਵੀ ਦੋਸਤ, ਮਿੱਤਰ, ਭੈਣ ਭਰਾ ਮੇਰੀ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਲੈ ਕੇ ਚੱਲਦੇ ਆਪਾਂ ਤੁਹਾਨੂੰ ਹੁਣ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਹਾਂਜੀ, ਲਓ ਜੀ ਸੰਗਤੋ, gurudwara shri paonta sahib ਪਾਤਸ਼ਾਹੀ ਦਸਵੀਂ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸੱਚਖੰਡ ਵਸੇ ਨਿਰੰਕਾਰ। ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਬਿਲਕੁਲ ਐਂਟਰੀ ਗੇਟ ਦੇ ਉੱਤੇ paonta sahib ਪਹੁੰਚ ਚੁੱਕੇ ਹਾਂ। ਸੰਗਤੋ, ਆਪਾਂ ਤੁਹਾਨੂੰ ਕਰਾਉਂਦੇ ਆ ਦਰਸ਼ਨ gurudwara shri paonta sahib ji ਦੇ, ਜੋ ਕਿ ਯਮਨਾ ਨਦੀ ਦੇ ਬਿਲਕੁਲ ਕਿਨਾਰੇ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ ਆ ਜੀ। ਲਓ ਜੀ, ਗੁਰਦੁਆਰਾ ਸਾਹਿਬ ਜੀ ਦਾ ਮੇਨ ਐਂਟਰੀ ਗੇਟ ਆ, ਜਿੱਥੋਂ ਆਪਾਂ ਐਂਟਰ ਕਰਦੇ ਆ ਜੀ। ਦੇਖ ਸਕਦੇ ਹੋ ਸੰਗਤੋ, ਵੀਡੀਓ ਰਾਹੀਂ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਸੰਗਤਾਂ ਇਹ ਸਾਰੀਆਂ ਹੇਮਕੁੰਟ ਸਾਹਿਬ ਵਾਲੀਆਂ ਨੇ, ਇੱਥੇ ਸਟੇ ਕਰਨ ਤੋਂ ਬਾਅਦ ਅੱਗੇ gurudwara shri paonta sahib ਜਾਂਦੀਆਂ ਨੇ ਜੀ।
ਦੇਖ ਸਕਦੇ ਹੋ ਇਧਰਲੇ ਪਾਸੇ ਜੋੜਾ ਘਰ ਹੈ ਜੀ ਗੁਰਦੁਆਰਾ ਸਾਹਿਬ ਜੀ ਦਾ। ਤੁਸੀਂ ਦੇਖ ਸਕਦੇ ਹੋ ਸਵੇਰੇ ਪੰਜ ਵਜੇ ਤੋਂ ਰਾਤ ਦਸ ਵਜੇ ਤੱਕ ਜੋੜਾ ਘਰ ਖੁੱਲਾ ਰਹਿੰਦਾ ਜੀ। ਸੰਗਤਾਂ ਜਿੰਨੀਆਂ ਵੀ ਆਉਂਦੀਆਂ ਆਪਾਂ ਦੱਸ ਦਈਏ। ਦੇਖ ਸਕਦੇ ਹੋ ਅੰਦਰ ਬਾਬਾ ਜੀ ਸੇਵਾ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜਿੰਨੀਆਂ ਵੀ ਸੰਗਤਾਂ ਸੇਵਾ ਕਰ ਰਹੀਆਂ ਨੇ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਦੇਖ ਸਕਦੇ ਹੋ ਤੁਸੀਂ ਬਹੁਤ ਜ਼ਿਆਦਾ ਰਸ਼ ਹੈ। ਤੇ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦੀ ਕਾਰ ਸੇਵਾ ਚੱਲਦੀ ਹੈ, ਬਾਬਾ ਜੀ ਬੈਠੇ ਨੇ। gurudwara shri paonta sahib Hemkund. ਤੁਸੀਂ ਦੇਖ ਸਕਦੇ ਹੋ ਜਿੰਨੀਆਂ ਵੀ ਸੰਗਤਾਂ ਅੱਗੇ ਹੇਮਕੁੰਟ ਸਾਹਿਬ ਜਾਂਦੀਆਂ ਨੇ ਪੰਜਾਬ ਤੋਂ ਚੱਲ ਕੇ, ਤਾਂ paonta sahib ਲਈ ਦਰਸ਼ਨਾਂ ਜ਼ਰੂਰ ਕਰਕੇ ਜਾਇਆ ਕਰੋ ਸੰਗਤੋਂ। paonta sahib gurudwara ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਯਾਦਗਾਰ gurudwara ਜੀ, ਇਤਿਹਾਸਿਕ gurudwara ਵਾ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸਾਹਿਬ ਜੀ ਦੇ। ਨਵੀਂ ਬਿਲਡਿੰਗ ਦਾ ਵੀ ਕੰਮ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਤੋਂ ਵੀਡੀਓ ਦੇ ਵਿੱਚ ਤੁਸੀਂ gurudwara shri paonta sahib ji ਦੇ ਇਤਿਹਾਸ ਨੂੰ ਵੀ ਦੇਖ ਸਕਦੇ ਹੋ। ਮੇਰੀ ਵੀਡੀਓ ਦੇ ਵਿੱਚੋਂ ਸ਼ਾਰਟ ਲੈ ਲਓ, ਸਕਰੀਨਸ਼ਾਟ, ਤੇ ਵੀਡੀਓ ਦਾ ਇਤਿਹਾਸ ਪੜ੍ਹ ਸਕਦੇ ਹੋ। ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਪੂਰਾ ਪੜ੍ਹ ਸਕਦੇ ਹੋ ਜੀ। ਗੁਰਦੁਆਰਾ ਸਾਹਿਬ ਜੀ ਦੇ ਦਰਬਾਰ ਸਾਹਿਬ ਜੀ ਦੇ ਆਪਾਂ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਗੁਰਦੁਆਰਾ ਸਾਹਿਬ ਜੀ ਦੇ ਵਿੱਚ ਵੀਡੀਓ ਨਾਲ ਬਣੇ ਰਹੋ। ਸੰਗਤਾਂ ਹੁੰਮ ਹੁਮਾ ਕੇ ਦਰਸ਼ਨਾਂ ਲਈ ਪਹੁੰਚੀਆਂ ਹੋਈਆਂ ਨੇ ਜੀ। ਤੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦਾ ਪੂਰਾ ਨਕਸ਼ਾ ਤਿਆਰ ਕਰਿਆ ਹੋਇਆ ਸ਼ੀਸ਼ੇ ਦੇ ਵਿੱਚ ਮੜ ਕੇ। gurudwara shri paonta sahib ਦੇਖ ਸਕਦੇ ਹੋ ਤੁਸੀਂ ਦੋਸਤੋ। ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਕੜਾਹ ਪ੍ਰਸ਼ਾਦ ਦੇ ਕਾਊਂਟਰ ਆ ਜੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਅੰਦਰ ਵੜਦੇ ਸੱਜੇ ਹੱਥ ਤੇ ਆ ਜੀ।
ਬੰਦੇ ਮੰਦਗੀ ਕੇਤਿਆ ਮੰਦਗੀ ਕੇਤਿਆ ਉਸ ਘਰੋਂ ਕੇਤਿਆ ਬੰਦਗੀ ਭੇਟਿਆ, ਬੰਦਗੀ ਭੇਟਿਆ ਬੰਦੇ। ਕੁਰਬਾਨ ਤੇਰਾ ਸਿਰ ਵੇਦ ਨਾ ਭਗਤ ਵਿਚਾਰ। ਤੂੰ ਹੀ ਦਰਿਆ, ਤੂੰ ਹੀ ਦਰਿਆ।
ਹਾਂਜੀ ਦੋਸਤੋ, ਵੀਡੀਓ ਨਾਲ ਬਣੇ ਰਹੋ। ਆਪਾਂ ਲੈ ਕੇ ਚੱਲਦੇ ਆ ਤੁਹਾਨੂੰ ਗੁਰੂ ਘਰ ਕਾ ਲੰਗਰ ਵੀ ਦਿਖਾਉਂਦੇ ਆ ਤੇ ਦੀਵਾਨ ਹਾਲ 'ਚ ਵੀ ਲੈ ਕੇ ਚੱਲਦੇ ਆ ਤੁਹਾਨੂੰ। ਤੇ ਪਿੱਛੇ ਯਮੁਨਾ ਨਦੀ ਜਿਹੜੀ ਸ਼ਾਂਤ ਹੋ ਕੇ ਗੁਰੂ ਜੀ ਦੇ ਕਹਿਣ ਤੇ, ਗੁਰੂ ਜੀ ਦੇ ਬਚਨਾਂ ਦੇ ਅਨੁਸਾਰ ਬਿਲਕੁਲ ਸ਼ਾਂਤ ਤਰੀਕੇ ਨਾਲ ਇਸ ਗੁਰਦੁਆਰਾ ਸਾਹਿਬ ਜੀ ਦੀ ਬੈਕ ਸਾਈਡ ਤੋਂ ਜਾਂਦੀ ਹੈ ਜੀ। ਉਹਦੇ ਵੀ ਆਪਾਂ ਦਰਸ਼ਨ ਕਰਵਾਉਂਦੇ ਆ ਤੁਹਾਨੂੰ। ਵੀਡੀਓ ਨਾਲ ਬਣੇ ਰਹੋ ਦੋਸਤੋ। ਕਵੀ ਦਰਬਾਰ ਸਥਾਨ ਤੁਸੀਂ ਦੇਖ ਰਹੇ ਹੋ ਸ਼੍ਰੀ paonta sahib ਜੀ ਦੇ ਵਿੱਚ। ਇਸ ਜਗ੍ਹਾ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਵੀਆਂ ਤੋਂ ਕਵੀਆਂ ਕਵਿਤਾਵਾਂ ਸੁਣਦੇ ਸਨ ਤੇ ਉਹਨਾਂ ਨੂੰ ਸੋਨੇ ਦੀਆਂ ਮੋਹਰਾਂ ਤੇ ਮਾਇਆ ਦੇ ਗੱਫੇ ਵੰਡਦੇ ਸਨ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਮੌਸਮ ਹੋਇਆ ਪਿਆ ਜੀ। ਤੁਸੀਂ ਦੇਖ ਸਕਦੇ ਹੋ ਹਰੇ ਭਰੇ ਐਨ ਬੂਟੇ ਲੱਗੇ ਆ, ਸੰਗਤਾਂ ਹੁੰਮ ਹੁਮਾ ਕੇ ਦਰਸ਼ਨਾਂ ਦੇ ਲਈ ਪਹੁੰਚੀਆਂ ਹੋਈਆਂ ਨੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਜਿੰਨੀਆਂ ਵੀ ਸੰਗਤਾਂ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਪਹੁੰਚੀਆਂ ਨੇ, ਸਾਰੀਆਂ ਪ੍ਰਮਾਤਮਾ ਕਰੇ ਸਾਰੀਆਂ ਸੰਗਤਾਂ ਦੇ ਕੰਮਾਂ ਕਾਰ ਤਰੱਕੀਆਂ ਦੇ ਵਿੱਚ ਵਾਧੇ ਹੋਣ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ, ਜਿੰਨੀਆਂ ਵੀ ਸੰਗਤਾਂ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਦਰਸ਼ਨਾਂ ਦੇ ਲਈ ਆਈਆਂ ਹੋਈਆਂ ਨੇ।
Gurdwara ਦਸਤਾਰ ਅਸਥਾਨ paonta sahib ji ਦਰਸ਼ਨ ਕਰ ਰਹੇ ਹੋ, ਜਿੱਥੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਵਾਈਮਾਨ ਹੋ ਕੇ ਕੁਦਰਤ ਦੇ ਨਜ਼ਾਰੇ ਵੇਖਦੇ ਅਤੇ ਸ਼ੀਸ਼ ਤੇ ਦਸਤਾਰ ਸਜਾਇਆ ਕਰਦੇ ਸਨ। ਸੁੰਦਰ ਦਸਤਾਰਾਂ ਸਜਾਉਣ ਵਾਲਿਆਂ ਨੂੰ ਇਨਾਮ ਵੰਡਿਆ ਕਰਦੇ ਸਨ। ਜਿਸ ਜਗ੍ਹਾ ਤੇ ਆਪਾਂ ਤੁਹਾਨੂੰ ਸ਼ੀਸ਼ ਮਹਿਲ ਇਹ ਜਗ੍ਹਾ ਦਿਖਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਇਸ ਜਗ੍ਹਾ ਤੇ ਕਲਗੀਧਰ ਪਾਤਸ਼ਾਹ ਜੀ ਕੁਦਰਤ ਦੇ ਨਜ਼ਾਰੇ ਬਹੁਤ ਦੇਖਦੇ ਹੁੰਦੇ ਸੀਗੇ ਜੀ। ਜਿੰਨੀਆਂ ਵੀ ਸੰਗਤਾਂ ਮੇਰੀ ਵੀਡੀਓ ਦੇਖ ਰਹੀਆਂ ਨੇ, ਪ੍ਰਮਾਤਮਾ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਗੁਰਦੁਆਰਾ ਸਾਹਿਬ ਜੀ ਦੇ ਕਰੋ ਦਰਸ਼ਨ ਦੋਸਤੋ। ਇੱਧਰਲੇ ਪਾਸੇ ਆਪਾਂ ਤੁਹਾਨੂੰ ਸਾਈਡ ਤੋਂ ਸੀਨ ਦਿਖਾ ਰਹੇ ਹਾਂ ਗੁਰਦੁਆਰਾ ਸਾਹਿਬ ਜੀ ਦਾ, ਤੇ ਥੱਲੇ ਯਮੁਨਾ ਨਦੀ 'ਚ ਵੀ ਲੈ ਕੇ ਚੱਲਦੇ ਹਾਂ ਤੁਹਾਨੂੰ ਦੋਸਤੋ। ਸ਼ੀਸ਼ ਮਹਿਲ ਦੇ ਬਿਲਕੁਲ ਨਾਲ ਦੀ ਨਿਸ਼ਾਨ ਸਾਹਿਬ ਦੇ ਕੋਲੋਂ ਆਪਾਂ ਤੁਹਾਨੂੰ ਯਮੁਨਾ ਨਦੀ ਦਾ ਸੀਨ ਦਿਖਾਉਂਦੇ ਆ ਜੀ, ਜਿੱਥੇ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਪ੍ਰਮਾਤਮਾ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿੰਨੀਆਂ ਵੀ ਸੰਗਤਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨਾਂ ਲਈ ਆਈਆਂ ਹੋਈਆਂ ਨੇ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਇੱਧਰ ਸੰਗਤਾਂ ਇਸ਼ਨਾਨ ਕਰ ਰਹੀਆਂ ਗੁਰਦੁਆਰਾ ਸਾਹਿਬ ਜੀ ਦੇ ਬੈਕ ਸਾਈਡ ਤੇ ਯਮੁਨਾ ਨਦੀ ਦੇ ਕਿਨਾਰੇ। ਤੁਸੀਂ ਦੇਖ ਸਕਦੇ ਹੋ ਜਿੰਨੀਆਂ ਵੀ ਸੰਗਤਾਂ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਆਈਆਂ, ਪ੍ਰਮਾਤਮਾ ਸਾਰੀਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਦੇਖ ਸਕਦੇ ਹੋ ਤੁਸੀਂ ਕਿੰਨੀਆਂ ਸੰਗਤਾਂ ਹੁੰਮ ਹੁਮਾ ਕੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨਾਂ ਲਈ ਆਈਆਂ ਹੋਈਆਂ paonta sahib. ਦੋਸਤੋ, ਹੇਮਕੁੰਡ ਜਦੋਂ ਜਿੰਨੀਆਂ ਵੀ ਸੰਗਤਾਂ ਜਾ ਰਹੀਆਂ ਤਾਂ paonta sahib ਜੀ ਦੇ ਦਰਸ਼ਨ ਜ਼ਰੂਰ ਕਰਕੇ ਜਾਇਓ ਜੀ ਤੇ ਆਪਣਾ ਜੀਵਨ ਸਫਲਾ ਕਰੋ। ਪੌੜੀਆਂ ਦੇ ਰਸਤੇ ਤੁਸੀਂ ਦੇਖ ਸਕਦੇ ਹੋ, ਸਾਹਮਣੇ ਯਮੁਨਾ ਨਦੀ ਨੂੰ ਰਸਤਾ ਜਾਂਦਾ ਜੀ, ਤੇ ਮਾਤਾ ਦੇਖ ਲਓ ਪੌੜੀਆਂ ਦੇ ਰਸਤੇ ਥੱਲੇ ਇਸ਼ਨਾਨ ਕਰਕੇ ਆਈ ਹੈ। ਮਾਤਾ ਨੂੰ ਹਮੇਸ਼ਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਜੀ, ਕਿਰਪਾ ਬਣਾਈ ਰੱਖਣ ਆਪਣੀ। ਸੰਗਤਾਂ ਦੇ ਦੇਖੋ ਸਾਹਮਣੇ ਇਸ਼ਨਾਨ ਕਰ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ।
ਸੰਗਤੋਂ, ਗੁਰਦੁਆਰਾ ਸਾਹਿਬ ਜੀ ਦੇ ਲੰਗਰ ਹਾਲ ਦੇ ਕਰੋ ਦਰਸ਼ਨ। ਇੱਧਰਲੇ ਪਾਸੇ ਸੰਗਤਾਂ ਲੰਗਰ ਛਕ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਬਹੁਤ ਹੀ ਵੱਡਾ ਲੰਗਰ ਹਾਲ ਆ ਜੀ, ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਨੇ। ਕੁਝ ਕੁ ਸੰਗਤਾਂ ਹੇਮਕੁੰਟ ਸਾਹਿਬ ਵਾਲੀਆਂ ਨੇ, ਤੁਸੀਂ ਦੇਖ ਸਕਦੇ ਹੋ, ਜੋ ਉੱਪਰੋਂ ਮੱਥਾ ਟੇਕ ਕੇ ਆਈਆਂ ਨੇ, ਤਾਂ ਇਸ ਜਗ੍ਹਾ ਦੇ ਉੱਪਰ ਦਰਸ਼ਨ ਕਰਨ ਤੋਂ ਬਾਅਦ ਹੀ ਅੱਗੇ ਨੂੰ ਰਵਾਨਾ ਹੁੰਦੀਆਂ ਨੇ ਸੰਗਤਾਂ। ਲੰਗਰ ਪਾਣੀ ਪ੍ਰਸ਼ਾਦਾ ਆਪਾਂ ਵੀ ਛਕਦੇ ਹਾਂ ਤੇ ਇੱਧਰੋਂ ਲੈਂਦੇ ਹਾਂ ਥਾਲ ਬਾਬਾ ਜੀ ਤੋਂ। ਹੋਣੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਸੇਵਾ ਕਰ ਰਹੇ ਨੇ, ਦੇਖ ਸਕਦੇ ਹੋ ਤੁਸੀਂ, ਸਬਜ਼ੀ ਵਰਤਾ ਰਹੇ ਨੇ ਜੀ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਆਪਾਂ ਵੀ ਸਬਜ਼ੀ ਪਵਾ ਲਈ, ਅੱਗੇ ਪ੍ਰਸ਼ਾਦੇ ਵਾਲਾ ਵੀਰ ਜੀ ਵੀ ਆ ਗਏ। ਜਿਹਦੇ ਵਿੱਚੋਂ ਆਪਾਂ ਲੰਗਰ ਛਕ ਲਿਆ। ਪੌਣੇ ਗਿਆਰਾਂ ਦਾ ਟਾਈਮ ਹੋ ਚੱਲਿਆ ਜੀ ਤੇ ਧੁੱਪ ਨੇ ਐਨ ਆਪਦਾ ਅਸਰ ਦਿਖਾਉਣਾ ਸ਼ੁਰੂ ਕਰਤਾ। ਐਨ ਕੜਾਕੇ ਦੀ ਧੁੱਪ ਨਿਕਲ ਗਈ ਹੈ ਬਾਹਰ, ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਆਪਾਂ ਤੁਹਾਨੂੰ ਬਾਹਰਲੇ ਪਾਸਿਓਂ ਵੀ ਗੁਰਦੁਆਰਾ ਸਾਹਿਬ ਜੀ ਦੇ ਪੂਰੇ ਦਰਸ਼ਨ ਕਰਵਾਉਨੇ ਆ ਸੰਗਤਾਂ ਦੇ। ਜੀ ਦੇ ਵਿੱਚ ਗੁਰਮਤੀ ਲਿਟਰੇਚਰ ਹਾਊਸ ਆ ਜੀ, ਤੁਸੀਂ ਇੱਧਰਲੇ ਪਾਸੇ ਦੇਖ ਸਕਦੇ ਹੋ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ, ਗੁਰਦੁਆਰਾ ਸਾਹਿਬ ਜੀ ਦੇ ਬਾਹਰਲੇ ਪਾਸੇ ਦੁਕਾਨਾਂ ਲੱਗੀਆਂ ਹੋਈਆਂ ਨੇ। ਸੰਗਤਾਂ ਵੀ ਦੇਖ ਸਕਦੇ ਹੋ ਤੁਸੀਂ ਸਮਾਨ ਖਰੀਦ ਰਹੇ ਆ ਇਹਨਾਂ ਦੁਕਾਨਾਂ ਤੋਂ। ਜਿੰਨੀਆਂ ਸੰਗਤਾਂ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਦਰਸ਼ਨ ਕਰਨ ਲਈ ਆਈਆਂ ਨੇ ਜਾਂ ਜਿੰਨੀਆਂ ਵੀ ਸੰਗਤਾਂ ਮੇਰੀ ਵੀਡੀਓ ਰਾਹੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੀਆਂ ਨੇ, ਪਰਮਾਤਮਾ ਸਾਰੀਆਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ, ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇਹ ਵੀਰੇ ਹੁਣੀ ਚੱਲਿਆ ਹੇਮਕੁੰਟ ਸਾਹਿਬ, ਇਹਨਾਂ ਦੀ ਯਾਤਰਾ ਵੀ ਪਰਮਾਤਮਾ ਸਫਲ ਕਰੇ ਜੀ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਦਰਸ਼ਨ ਕਰਵਾਏ ਜੀ gurudwara shri paonta sahib ji ਦੇ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਪੌਂਟੇ ਦੀ ਧਰਤੀ ਨੂੰ ਭਾਗ ਲਾਏ ਜੀ। ਜਿੰਨੀਆਂ ਵੀ ਸੰਗਤਾਂ ਨੇ ਮੇਰੀ ਵੀਡੀਓ ਦੇਖੀ ਹੈ ਜੀ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਦੋਸਤੋ, ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਧੰਨਵਾਦ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ।